ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਵੇ ਤਾਂ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਬਹੂ, ਥੋੜ੍ਹਾ ਜਿਹਾ ਹੱਥ ਘੁੱਟ ਕੇ ਖਰਚ ਕਰਿਆ ਕਰ, ਮਹਿੰਗਾਈ ਬਹੁਤ ਵੱਧ ਗਈ ਆ ਤੇ ਸਾਨੂੰ ਕਦੀ ਵੀ ਕਿਸੇ ਦੀ ਬਰਾਬਰੀ ਨਹੀਂ ਕਰਨੀ ਚਾਹੀਦੀ। ਅੰਜੂ ਨੂੰ ਕੁਝ ਸਮਝ ਨਾ ਆਇਆ ਉਹਦੀ ਸੱਸ ਉਹਨੂੰ ਇਵੇਂ ਕਿਉਂ ਕਹਿ ਰਹੀ ਆ। ਅੰਜੂ ਆਪਣੇ ਪਤੀ ਦੇ ਨਾਲ ਸ਼ਹਿਰ ਰਹਿੰਦੀ ਸੀ। ਉਹਦਾ ਇੱਕ ਬੇਟਾ ਵੀ ਸੀ ਚਿੰਟੂ, ਉਹ ਕਰੀਬ ਚਾਰ ਸਾਲ ਦਾ ਸੀ, ਜਿਹਨੇ ਹੁਣੇ-ਹੁਣੇ ਸਕੂਲ ਜਾਣਾ ਸ਼ੁਰੂ ਹੀ ਕੀਤਾ ਸੀ। ਸ਼ਹਿਰਾਂ ਦੀ ਚਮਕ ਦਮਕ ਕਹੀਏ ਜਾਂ ਢਿੱਡ ਪਾਲਣ ਦਾ ਸਵਾਲ, ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਆਪਣੀ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਵੱਡੇ ਸ਼ਹਿਰਾਂ ਵਿੱਚ ਵੱਲ ਨਿਕਲ ਜਾਂਦੇ ਆ। ਉਸੇ ਤਰ੍ਹਾਂ ਹੀ ਅੰਜੂ ਦੇ ਪਤੀ ਵਿਜੇ ਦੇ ਨਾਲ ਹੋਇਆ। ਕਰੀਬ ਦਸ ਸਾਲ ਪਹਿਲਾਂ ਉਹ ਪਿੰਡ ਛੱਡ ਕੇ ਸ਼ਹਿਰ ਜਾ ਵਸਿਆ ਸੀ ਤੇ ਉੱਥੇ ਕਮਾਉਣ ਲੱਗ ਪਿਆ ਸੀ। ਜਦੋਂ ਵਿਜੇ ਦਾ ਵਿਆਹ ਹੋਇਆ ਤਾਂ ਅੰਜੂ ਵੀ ਸ਼ਹਿਰ ਆ ਗਈ। ਵਿੱਚ ਵਿੱਚ ਉਹ ਪਿੰਡ ਜਾ ਕੇ ਆਪਣੇ ਮੰਮੀ ਪਾਪਾ ਨੂੰ ਮਿਲ ਆਉਂਦੇ ਸੀ। ਵਿਜੇ ਦੀ ਇੱਕ ਹੀ ਭੈਣ ਸੀ ਦਿਵਿਆ, ਉਹ ਵੀ ਉਸੇ ਸ਼ਹਿਰ 'ਚ ਵਿਆਹੀ ਸੀ, ਪਰ ਦੋਵਾਂ ਦੇ ਘਰ ਦੂਰ-ਦੂਰ ਸੀ। ਤੀਜ ਤਿਉਹਾਰ ਤੋਂ ਇਲਾਵਾ ਵਿੱਚ-ਵਿੱਚ ਇੱਕ ਦੂਜੇ ਦੇ ਘਰ ਆਉਣਾ ਜਾਣਾ ਲੱਗਾ ਹੀ ਰਹਿੰਦਾ ਸੀ। ਅੰਜੂ ਨੂੰ ਉਂਝ ਤਾਂ ਕੋਈ ਵੀ ਉਹਨਾਂ ਦੇ ਆਉਣ ਨਾਲ ਪਰੇਸ਼ਾਨੀ ਨਹੀਂ ਸੀ, ਪਰ ਉਹਦੀ ਨਨਾਣ ਹਰ ਚੀਜ਼ ਵਿੱਚ ਨੁਕਸ ਕੱਢਦੀ ਰਹਿੰਦੀ। ਉਹ ਥੋੜ੍ਹਾ ਜਿਹਾ ਉੱਚੇ ਘਰ 'ਚ ਵਿਆਹੀ ਸੀ, ਪਰ ਕਦੀ-ਕਦੀ ਉਹਦੀਆਂ ਗੱਲਾਂ ਨਾਲ ਅੰਜੂ ਦਾ ਦਿਲ ਦੁਖ ਜਾਂਦਾ। ਲੈ ਭਾਬੀ, ਇਹ ਸੂਟ ਤਾਂ ਨਵਾਂ ਲੱਗਦਾ ਆ, ਜਦੋਂ ਮੈਂ ਪਿਛਲੀ ਵਾਰ ਆਈ ਸੀ ਤਾਂ ਇਹ ਸੂਟ ਹੈਗਾ ਨਹੀਂ ਸੀ ਤੁਹਾਡੇ ਕੋਲ, ਤੇ ਇਹੋ ਜਿਹਾ ਸੂਟ ਸ਼ਾਇਦ ਮੈਂ ਆਪਣੀ ਕੰਮ ਵਾਲੀ ਨੂੰ ਦਿੱਤਾ ਆ। ਤੇ ਭਾਬੀ ਇਹ ਚਾਦਰ ਕਿੰਨੀ ਪੁਰਾਣੀ ਹੋ ਗਈ ਆ, ਇਹਨੂੰ ਸੁੱਟ ਕਿਉਂ ਨਹੀਂ ਦਿੰਦੀ? ਹੁਣ ਕੋਈ ਵਧੀਆ ਜਿਹੀ ਨਵੀਂ ਚਾਦਰ ਖਰੀਦ ਲਾ। ਤਾਂ ਅੰਜੂ ਕੁਝ ਨਾ ਬੋਲੀ। ਇਹ ਪਹਿਲੀ ਵਾਰ ਨਹੀਂ ਸੀ ਕਿ ਉਹਦੀ ਨਨਾਣ ਨੁਕਸ ਕੱਢ ਰਹੀ ਹੋਵੇ। ਜਦੋਂ ਵੀ ਉਹ ਅੰਜੂ ਦੇ ਘਰ ਆਉਂਦੀ, ਭਾਬੀ ਇਹ ਕਦੋਂ ਲਿਆ, ਭਾਬੀ ਉਹ ਕਦੋਂ ਲਿਆ, ਕਿੰਨੇ ਦਾ ਲਿਆ, ਤੇ ਸੇਮ ਇਹੋ ਜਿਹਾ ਤਾਂ ਸਾਡੇ ਘਰ ਵੀ ਸੀ, ਹੋਰ ਕੁਝ ਨਹੀਂ ਤਾਂ ਕਿਉਂ ਇਹ ਸਾਰਾ ਫਾਲਤੂ ਕੂੜਾ ਜਮ੍ਹਾਂ ਕਰਕੇ ਰੱਖਿਆ ਆ, ਇਹਨੂੰ ਸੁੱਟ ਦੇ। ਅੰਜੂ ਉਦਾਸ ਹੋ ਜਾਂਦੀ। ਮੰਨਿਆ ਉਹ ਆਪਣੀ ਨਨਾਣ ਦੀ ਬਰਾਬਰੀ ਦੀ ਨਹੀਂ ਸੀ, ਪਰ ਜਿੰਨਾ ਉਹਦੇ ਕੋਲ ਹੈਗਾ ਸੀ ਓਨੇ ਵਿੱਚ ਉਹ ਖੁਸ਼ ਰਹਿੰਦੀ ਸੀ। ਵਿਜੇ ਬਹੁਤ ਹੀ ਸਿੱਧੇ ਜਿਹੇ ਸੁਭਾਅ ਦਾ ਸੀ, ਜਦ ਕਿ ਉਹਦੀ ਭੈਣ ਉਹਦੇ ਨਾਲੋਂ ਦੁੱਗਣੀ ਚਲਾਕ ਸੀ। ਇੰਨਾ ਹੋਣ ਦੇ ਬਾਵਜੂਦ ਵੀ ਕਦੀ ਵੀ ਉਹ ਮੂੰਹ ਅੱਡ ਲੈਂਦੀ ਤੇ ਆਪਣੇ ਭਰਾ ਕੋਲੋਂ ਕੁਝ ਨਾ ਕੁਝ ਮੰਗਦੀ ਹੀ ਰਹਿੰਦੀ ਸੀ।
ਵਿਜੇ ਤੇ ਅੰਜੂ ਲਿਹਾਜ਼ ਦੀ ਵਜ੍ਹਾ ਨਾਲ ਤੇ ਵੱਡੀ ਭੈਣ ਹੋਣ ਦੇ ਨਾਤੇ ਕੁਝ ਕਹਿ ਨਹੀਂ ਸਕਦੇ ਸੀ, ਪਰ ਵੱਡੇ ਸ਼ਹਿਰ 'ਚ ਮਹਿੰਗਾਈ ਦੀ ਵਜ੍ਹਾ ਨਾਲ ਉਹਨਾਂ ਨੂੰ ਕਈ ਵਾਰ ਬਹੁਤ ਸਾਰੀਆਂ ਚੀਜ਼ਾਂ ਦੀ ਕਟੌਤੀ ਕਰਨੀ ਪੈਂਦੀ। ਇਸ ਲਈ ਉਹ ਆਪਣਾ ਹੱਥ ਘੁੱਟ ਕੇ ਹੀ ਖਰਚਾ ਕਰਦੇ। ਹੁਣ ਫਿਲਹਾਲ ਕੁਝ ਦਿਨਾਂ ਤੋਂ ਅੰਜੂ ਦੀ ਸੱਸ ਆਈ ਹੋਈ ਸੀ। ਉਹਦੀ ਧੀ ਦੀ ਵਿਆਹ ਦੀ ਨਨਾਣ ਦਾ ਵਿਆਹ ਸੀ। ਅਚਾਨਕ ਗੱਲਾਂ-ਗੱਲਾਂ 'ਚ ਉਹਦੀ ਸੱਸ ਦੀ ਇਹ ਬਰਾਬਰੀ ਕਰਨ ਵਾਲੀ ਗੱਲ ਅੰਜੂ ਨੂੰ ਥੋੜ੍ਹੀ ਜਿਹੀ ਬੁਰੀ ਲੱਗੀ। ਉਹ ਸੋਚ ਵਿੱਚ ਪੈ ਗਈ ਕਿ ਮਾਂ ਜੀ ਨੇ ਐਵੇਂ ਕਿਉਂ ਕਿਹਾ ਆ। ਬਹੂ, ਇਹ ਕੱਪ ਤਾਂ ਮਹਿੰਗਾ ਲੱਗਦਾ ਆ, ਸ਼ਹਿਰ 'ਚ ਰਹਿਣਾ ਆ ਤਾਂ ਪੈਸੇ ਬਚਾਉਣਾ ਸਿੱਖ। ਮੰਮੀ ਜੀ, ਉਹ ਦੀਦੀ। ਲੈ, ਉਹਨੂੰ ਕਾਹਦੀ ਕਮੀ ਆ, ਪਰ ਜਿਹਦੀ ਜਿੰਨੀ ਚਾਦਰ ਓਨੇ ਪੈਰ ਪਸਾਰਨੇ ਚਾਹੀਦੇ ਆ। ਅੰਜੂ ਕਹਿਣ ਵਾਲੀ ਸੀ ਕਿ ਉਹਦੀ ਨਨਾਣ ਉਹਦੇ ਘਰ ਜਦੋਂ ਵੀ ਆਉਂਦੀ ਆ, ਪਹਿਲਾਂ ਹੀ ਕਹਿ ਦਿੰਦੀ ਸੀ ਕਿ ਕੋਈ ਵਧੀਆ ਜਿਹਾ ਕੱਪਾਂ ਦਾ ਸੈੱਟ ਖਰੀਦ ਲਈਂ, ਆਪਣੇ ਭਾਜੀ ਨੂੰ ਸਸਤੇ ਜਿਹੇ ਕੱਪਾਂ 'ਚ ਚਾਹ ਨਾ ਦਈਂ। ਉਦੋਂ ਹੀ ਫੋਨ ਆ ਗਿਆ ਕਿ ਮੰਮੀ, ਭਾਬੀ ਨੂੰ ਕਹੀਂ ਕੱਲ੍ਹ ਕੋਈ ਵਧੀਆ ਜਿਹਾ ਸੂਟ ਪਾ ਲਵੇ ਤੇ ਤੁਸੀਂ ਵੀ ਚੰਗੀ ਤਰ੍ਹਾਂ ਤਿਆਰ ਹੋ ਜਾਇਓ। ਪਰ ਪੁੱਤ, ਗੱਲ ਕੀ ਆ, ਦੱਸੇਂਗੀ ਵੀ? ਮੰਮੀ, ਕੱਲ੍ਹ ਮੈਂ, ਮੇਰੀ ਸੱਸ, ਨਨਾਣ ਤੇ ਇਹ ਅਸੀਂ ਸਾਰੇ ਵਿਆਹ ਦੀ ਸ਼ਾਪਿੰਗ ਕਰਨ ਲਈ ਮਾਰਕੀਟ ਆ ਰਹੇ ਹਾਂ, ਜਿਹੜੀ ਤੁਹਾਡੇ ਕੋਲ ਹੀ ਆ। ਹੋ ਸਕਦਾ ਹੈ ਕੱਲ੍ਹ ਅਸੀਂ ਤੁਹਾਡੇ ਘਰ ਆ ਜਾਈਏ। ਤੁਸੀਂ ਵਧੀਆ ਜਿਹਾ ਨਾਸ਼ਤਾ ਖਾਣੇ ਦਾ ਇੰਤਜ਼ਾਮ ਕਰ ਲਿਓ ਤੇ ਕੁਝ ਵਧੀਆ ਜਿਹਾ ਜਿਵੇਂ ਪਨੀਰ, ਪੁਲਾਵ, ਇਹ ਸਾਰਾ ਕੁਝ ਭਾਬੀ ਨੂੰ ਕਹਿ ਕੇ ਬਣਵਾ ਦਿਓ। ਭਾਬੀ ਨੂੰ ਕਹਿ ਦਿਓ ਕੋਈ ਵਧੀਆ ਜਿਹਾ ਭਾਂਡਿਆਂ ਦਾ ਸੈੱਟ ਤੇ ਘਰ ਨੂੰ ਠੀਕ ਠਾਕ ਕਰਕੇ ਰੱਖੇ। ਤੇ ਸੁਣਿਓ, ਮੇਰੀ ਸੱਸ ਤੇ ਨਨਾਣ ਪਹਿਲੀ ਵਾਰ ਆ ਰਹੇ ਆ, ਤਾਂ ਉਹਨਾਂ ਨੂੰ ਵਧੀਆ ਜਿਹਾ ਸੂਟ ਦੇ ਕੇ ਵਿਦਾ ਕਰਿਓ, ਨਹੀਂ ਤਾਂ ਮੇਰਾ ਤਾਂ ਨੱਕ ਕੱਟਿਆ ਜਾਊਗਾ। ਚੱਲ ਰੱਖਦੀ ਹਾਂ ਹੁਣ, ਚੰਗਾ। ਬਹੂ, ਦਿਵਿਆ ਕਹਿ ਰਹੀ ਸੀ ਕਿ ਕੱਲ੍ਹ ਹੋ ਸਕਦਾ ਉਹ ਤੇ ਉਹਦੀ ਸੱਸ ਨਾਲ ਸਾਰੇ ਆਉਣ ਤੇ ਉਹਨੇ ਖਾਣੇ ਤੇ ਵਧੀਆ ਜਿਹੀ ਤਿਆਰੀ ਲਈ ਕਿਹਾ ਆ। ਅੰਜੂ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਸਾਫ਼ ਦਿਖਣ ਲੱਗੀਆਂ ਸੀ। ਜੀ ਮੰਮੀ ਜੀ। ਸੁਣੋ ਜੀ, ਤੁਸੀਂ ਵੀ ਘਰ ਥੋੜ੍ਹਾ ਛੇਤੀ ਆ ਜਾਇਓ, ਅੰਜੂ ਨੇ ਫੋਨ ਕਰਕੇ ਵਿਜੇ ਨੂੰ ਕਿਹਾ। ਕੀ ਹੋਇਆ ਅੰਜੂ, ਕੀ ਗੱਲ ਆ? ਕੱਲ੍ਹ ਦੀਦੀ ਨੇ ਆਉਣਾ ਆ, ਹਜੇ ਤਾਂ ਮਹੀਨਾ ਸ਼ੁਰੂ ਹੀ ਹੋਇਆ ਆ। ਦੀਦੀ ਤੇ ਉਹਦੇ ਪਰਿਵਾਰ ਦੀ ਆਓ ਭਗਤ 'ਚ ਬਹੁਤ ਪੈਸੇ ਖਰਚ ਹੋ ਜਾਣਗੇ। ਫਿਰ ਮਹੀਨੇ ਦੇ ਬਾਕੀ ਦਿਨ ਮੈਂ ਰਸੋਈ ਦਾ ਬਜਟ ਕਿਵੇਂ ਸੰਭਾਲੂੰਗੀ, ਮੈਨੂੰ ਸਮਝ ਨਹੀਂ ਆ ਰਿਹਾ। ਹੋਰ ਵੀ ਤਾਂ ਖਰਚੇ ਹੈਗੇ ਆ, ਵਿਆਹ ਵੀ ਤਾਂ ਹੈ, ਉੱਥੇ ਵੀ ਤਾਂ ਖਰਚਾ। ਸਾਰਾ ਕੁਝ ਹੋ ਜਾਊਗਾ, ਤੂੰ ਚਿੰਤਾ ਨਾ ਕਰ, ਵਿਜੇ ਨੇ ਕਿਹਾ। ਮਿਡਲ ਕਲਾਸ ਪਰਿਵਾਰਾਂ ਦੀ ਇੱਕ ਖਾਸੀਅਤ ਹੁੰਦੀ ਆ, ਉਹਨਾਂ ਦੇ ਕੋਲ ਹੁਨਰ ਤੇ ਜੁਗਾੜ ਦੋਵੇਂ ਹੀ ਹੁੰਦੇ ਆ।
ਸੁਣੋ, ਮੈਂ ਮੇਰੇ ਕੋਲ ਨਵੀਂ ਚਾਦਰ ਤੇ ਟੇਬਲ ਕਵਰ ਹੈਗਾ ਆ, ਯਾਦ ਆ ਤੁਹਾਨੂੰ ਜਦੋਂ ਚਿੰਟੂ ਨਹੀਂ ਹੋਇਆ ਸੀ ਉਦੋਂ ਮੈਂ ਕੱਪੜਾ ਲੈ ਕੇ ਪੇਂਟ ਕਰਕੇ ਬਣਾਇਆ ਸੀ। ਅੱਜ ਮੈਂ ਸਾਫ਼ ਸਫਾਈ ਕਰ ਦਿੰਨੀ ਆ, ਪਰ ਭਾਂਡਿਆਂ ਦਾ ਸੈੱਟ, ਵਿਜੇ ਨੇ ਕਿਹਾ। ਉਹ ਵੀ ਹੈਗੇ ਆ ਜੀ, ਮੈਂ ਹਰ ਸਾਲ ਦੀਵਾਲੀ ਤੇ ਕੁਝ ਨਾ ਕੁਝ ਛੋਟਾ ਮੋਟਾ ਭਾਂਡਾ ਲੈ ਕੇ ਰੱਖ ਦਿੰਨੀ ਆ। ਅੰਜੂ ਦੀ ਸੱਸ ਸਾਰਾ ਕੁਝ ਵੇਖ ਰਹੀ ਸੀ ਕਿ ਕਿੰਨੀ ਮਿਹਨਤ ਤੇ ਸ਼ਿੱਦਤ ਨਾਲ ਸਾਰੀ ਤਿਆਰੀ ਬਹੂ ਤੇ ਪੁੱਤ ਕਰ ਰਹੇ ਸੀ। ਸ਼ਾਇਦ ਹੁਣ ਉਹਨਾਂ ਨੂੰ ਸਭ ਕੁਝ ਸਮਝ ਆ ਗਿਆ ਸੀ। ਬਹੂ, ਤੂੰ ਪਰੇਸ਼ਾਨ ਨਾ ਹੋ, ਆਪਾਂ ਦੋਵੇਂ ਜਾਣੀਆਂ ਸਾਰਾ ਕੁਝ ਸੰਭਾਲ ਲਵਾਂਗੀਆਂ ਤੇ ਕੋਈ ਲੋੜ ਨਹੀਂ ਹੈ ਕੁਝ ਬਾਹਰੋਂ ਮਹਿੰਗਾ ਮੰਗਵਾਉਣ ਦੀ। ਘੱਟ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਵਧੀਆ ਬਣ ਜਾਂਦੀਆਂ ਆ। ਜਿਹਦੀ ਜਿੰਨੀ ਚਾਦਰ ਆ ਓਨੇ ਹੀ ਪੈਰ। ਅੰਜੂ ਤੇ ਉਹਦੀ ਸੱਸ ਨੇ ਮਿਲ ਕੇ ਜੋ ਘਰ ਸੀ ਉਹਦੇ ਨਾਲ ਬਹੁਤ ਵਧੀਆ ਤਿਆਰੀ ਕਰ ਲਈ। ਮੰਮੀ ਜੀ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਤੁਸੀਂ ਜਿਹੜਾ ਸੂਟ ਮੇਰੇ ਲਈ ਲਿਆਏ ਹੋ ਉਹ ਮੈਂ ਦਿਵਿਆ ਦੀਦੀ ਦੀ ਨਨਾਣ ਨੂੰ ਦੇ ਦੇਣੀ ਆ। ਤਾਂ ਮੈਂ ਸਮਝਦੀ ਆ ਪੁੱਤ, ਮੈਨੂੰ ਗਰਵ ਆ ਤੇਰੇ ਤੇ, ਜਿਹੜਾ ਮੈਨੂੰ ਤੇਰੇ ਵਰਗੀ ਸਮਝਦਾਰ ਬਹੂ ਮਿਲੀ ਆ। ਤੇ ਤੂੰ ਦਿਵਿਆ ਦੀ ਸੱਸ ਦੀ ਚਿੰਤਾ ਤਾਂ ਨਾ ਕਰ, ਬਹੁਤ ਹੀ ਸੁਲਝੀ ਹੋਈ ਔਰਤ ਆ ਉਹ, ਤਾਂ ਹੀ ਤਾਂ ਸਾਡੇ ਘਰ ਦਾ ਸਾਦਾ ਰਹਿਣ ਸਹਿਣ ਵੇਖ ਕੇ ਦਿਵਿਆ ਨੂੰ ਪਸੰਦ ਕੀਤਾ ਸੀ। ਫਿਰ ਦਿਵਿਆ ਆਪਣੇ ਪਰਿਵਾਰ ਸਮੇਤ ਆ ਗਈ ਤੇ ਖਾਣਾ ਖਾਣ ਲੱਗੀ ਤਾਂ ਦਿਵਿਆ ਦੀ ਸੱਸ ਨੇ ਤਾਰੀਫ ਕਰਦੇ ਹੋਏ ਕਿਹਾ, ਵਾਹ ਭੈਣ ਜੀ, ਇਹ ਮੱਠੀ ਤਾਂ ਬਹੁਤ ਹੀ ਸਵਾਦ ਆ, ਤੁਸੀਂ ਬਣਾਈ ਆ ਜਾਂ ਬਹੂ ਨੇ ਬਣਾਈ ਆ? ਦਿਵਿਆ ਨੇ ਇੱਕ ਨਜ਼ਰ ਕਮਰੇ ਵਿੱਚ ਪਾਈ, ਚਲੋ ਮੇਰੀ ਇੱਜ਼ਤ ਰਹਿ ਗਈ। ਅੰਜੂ ਪੁੱਤ, ਇਹ ਟੇਬਲ ਕਵਰ ਤਾਂ ਬੜਾ ਸੋਹਣਾ ਆ, ਕਿੱਥੋਂ ਲਿਆ ਆ? ਮੇਰੀ ਬਹੂ ਨੇ ਬਣਾਇਆ ਆ ਭੈਣ ਜੀ ਆਪਣੇ ਹੱਥਾਂ ਨਾਲ। ਲੈ ਦਿਵਿਆ, ਤੂੰ ਵੀ ਸਿੱਖ ਲਾ ਪੁੱਤ ਕੁਝ, ਦਿਵਿਆ ਦੀ ਸੱਸ ਨੇ ਕਿਹਾ। ਦਿਵਿਆ ਅੰਦਰ ਕਮਰੇ ਵਿੱਚ ਜਾ ਕੇ ਆਪਣੀ ਮਾਂ ਨੂੰ ਕਹਿੰਦੀ ਆ, ਕੀ ਆ ਮੰਮੀ, ਭਾਬੀ ਨੇ ਤਾਂ ਮੇਰੀ ਕੋਈ ਇੱਜ਼ਤ ਹੀ ਨਹੀਂ ਰੱਖੀ, ਕੁਝ ਵਧੀਆ ਬਣਾ ਦਿੰਦੀ, ਲੌਕੀ ਦੇ ਕੋਫਤੇ ਕੌਣ ਖਵਾਉਂਦਾ ਆ? ਆਪਣੇ ਉੱਤੇ ਤਾਂ ਇੰਨਾ ਖਰਚ ਕਰਦੀ ਆ ਤੇ ਜਦੋਂ ਕੋਈ ਆਵੇ ਤਾਂ ਤੇ ਉਹ ਸੂਟ ਉਹ ਸੂਟ ਵੀ ਕਿੰਨਾ ਸਸਤਾ ਜਿਹਾ ਆ। ਬਸ ਕਰ ਦਿਵਿਆ, ਬਹੂ ਕਿੰਨਾ ਖਰਚ ਕਰਦੀ ਆ ਜਾਂ ਨਹੀਂ, ਤੈਨੂੰ ਦੱਸਣ ਦੀ ਲੋੜ ਨਹੀਂ ਆ। ਤੂੰ ਅਮੀਰ ਘਰ ਵਿੱਚ ਚਲੀ ਗਈ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਆਪਣੀ ਇੱਜ਼ਤ ਵਧਾਉਣ ਲਈ ਉਹਨਾਂ ਦਾ ਘਰ ਵਿਗਾੜ ਦਵੇਂ। ਤੇ ਨਾਲੇ ਉਹ ਤੇਰੀ ਬਰਾਬਰੀ ਨਹੀਂ ਕਰਦੀ, ਤੂੰ ਉਹਨਾਂ ਨੂੰ ਆਪਣੇ ਬਰਾਬਰ ਲਿਆਉਣ ਦੀ ਜ਼ਬਰਦਸਤੀ ਕਰਦੀ ਆ।
ਚਾਹੇ ਉਹ ਕਿਤਿਓਂ ਵੀ ਪੂਰਾ ਕਰੇ, ਪਰ ਤੈਨੂੰ ਮਾਣ ਸਨਮਾਨ ਤੇ ਆਦਰ ਦੇਣ ਲਈ ਉਹ ਕੋਈ ਕਮੀ ਨਹੀਂ ਛੱਡਦੀ। ਤੇ ਉਹ ਸੂਟ ਸਸਤਾ ਨਹੀਂ ਆ, ਤੇਰਾ ਦਿਮਾਗ ਤੇ ਅਕਲ ਹੀ ਸਸਤੀ ਆ। ਤੇ ਵੈਸੇ ਵੀ ਤੂੰ ਹੀ ਫੋਨ ਕਰਕੇ ਕਹਿੰਦੀ ਸੀ ਨਾ ਮੈਨੂੰ ਕਿ ਭਾਬੀ ਮੇਰੀ ਬਰਾਬਰੀ ਕਰਦੀ ਆ, ਜਿਹਦੀ ਜਿੰਨੀ ਚਾਦਰ ਹੋਵੇ ਓਨੇ ਹੀ ਪੈਰ ਪਸਾਰਨੇ ਚਾਹੀਦੇ ਆ। ਤਾਂ ਸੁਣ, ਮੇਰੇ ਘਰ ਦੀ ਇੰਨੀ ਚਾਦਰ ਆ ਤੇ ਉਹਦੇ ਵਿੱਚ ਹੀ ਆਪਣੇ ਘਰ ਦੇ ਖਰਚੇ ਵੀ ਚਲਾਉਣੇ ਆ ਤੇ ਆਪਣੀ ਇੱਜ਼ਤ ਵੀ ਢੱਕਣੀ ਆ। ਦਿਵਿਆ ਸ਼ਰਮਿੰਦੀ ਜਿਹੀ ਹੋ ਜਾਂਦੀ ਆ। ਮੈਨੂੰ ਮਾਫ ਕਰ ਦੇ ਮੰਮੀ, ਮੈਂ ਭਾਬੀ ਨੂੰ ਹਮੇਸ਼ਾ ਖੁਦ ਦੇ ਬਰਾਬਰ ਸਮਝਦੀ ਰਹੀ ਤੇ ਤੁਹਾਡੇ ਨਾਲ ਉਹਨਾਂ ਬਾਰੇ ਝੂਠ। ਭੂਆ, ਤੁਹਾਨੂੰ ਬਾਹਰ ਫੁੱਫੜ ਜੀ ਬੁਲਾ ਰਹੇ ਸੀ। ਦਿਵਿਆ, ਵੇਖ ਖੀਰ ਕਿੰਨੀ ਸਵਾਦ ਬਣਾਈ ਆ। ਅੱਛਾ, ਲਿਆਓ ਤਾਂ ਜਰਾ ਮੈਂ ਵੀ ਚੱਖਾਂ। ਮਾਂ, ਭਾਬੀ, ਇਹ ਤਾਂ ਬਹੁਤ ਹੀ ਸਵਾਦ ਆ। ਮੰਮੀ ਜੀ ਨੇ ਸਿਖਾਈ ਆ ਦੀਦੀ। ਵਾਹ ਮੰਮੀ, ਤੁਸੀਂ ਕਦੋਂ ਸਿੱਖੀ? ਹਾਂ, ਮੈਂ ਵੀ ਸਿੱਖ ਹੀ ਲਈ ਸੀ। ਵਾਹ ਭੈਣ ਜੀ, ਬਹੁਤ ਹੀ ਸਵਾਦ ਬਣੀ ਆ। ਤੁਹਾਡੀ ਬਹੂ ਤਾਂ ਬਹੁਤ ਹੀ ਸਿਆਣੀ ਆ। ਹਾਂ ਮੰਮੀ ਜੀ, ਮੇਰੀ ਭਾਬੀ ਹੈ ਹੀ ਲੱਖਾਂ ਵਿੱਚੋਂ ਇੱਕ। ਮੈਂ ਵੀ ਘਰ ਜਾ ਕੇ ਬਣਾਉਂਗੀ। ਭਾਬੀ, ਥੋੜ੍ਹਾ ਜਿਹਾ ਦੁੱਧ ਮੈਨੂੰ ਵੀ ਦੇ ਦੇਵੀਂ। ਹੁਣ ਮੈਂ ਵੀ ਘਰ ਰੱਖੀਆਂ ਚੀਜ਼ਾਂ ਦਾ ਇਸਤੇਮਾਲ ਕਰਕੇ ਨਵੀਂ ਰੈਸਪੀ ਬਣਾਉਂਗੀ। ਉਦੋਂ ਹੀ ਦਿਵਿਆ ਦੇ ਪਤੀ ਨੇ ਕਿਹਾ, ਇਹ ਠੀਕ ਆ ਦਿਵਿਆ, ਧੀਆਂ ਪੇਕੇ ਆਉਣ ਤੇ ਕੁਝ ਬੰਨ੍ਹ ਕੇ ਨਾ ਲੈ ਕੇ ਜਾਣ, ਇਵੇਂ ਹੋ ਸਕਦਾ ਆ ਭਲਾ? ਕਿਉਂ ਨਹੀਂ ਜੀ, ਵੀਰ ਤੇ ਭਾਬੀ ਤੇ ਮੇਰਾ ਹੱਕ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।